ਅੱਛਾ, ਕਾਹਲੀ ਤਾਂ ਚਲੋ ਹੁੰਦੀ ਹੈ ਮਹਾਰਾਜ ਦੇ ਦਰਸ਼ਨ ਲਈ ਜਾਣੇ ਨੇ। ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਆ ਦੋ ਸਾਲਾਂ ਦੇ ਵਿੱਚ?
ਬੜੀ ਵਧੀਆ ਚੱਲਣ ਦੀ ਹੈ, ਮਹਾਰਾਜ ਦੀ ਕਿਰਪਾ।
ਠੱਲ ਪੈ ਗਈਆਂ ਚੀਜ਼ਾਂ ਤੇ?
ਲਓ ਸਵਾ ਠੱਲ ਪਈ ਜਾ ਰਹੀ, ਹੌਲੀ ਹੌਲੀ ਪਈ ਜਾਣੀ ਹੋਰ ਜ਼ਿਆਦਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਮੇਨਲੀ, ਜਿਵੇਂ ਨਸ਼ੇ ਦੀ ਬੜੀ ਚਰਚਾ ਚੱਲਦੀ ਹੈ।
ਨਸ਼ਾ ਕੋਈ ਨਹੀਂ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਭਰਾ, ਨਸ਼ੇ ਬਾਰੇ ਉਹ ਇਹਦੇ ਬਾਰੇ ਨਹੀਂ ਵੀਰ ਨੇ, ਸੌਰੀ, ਇਹਦੇ ਬਾਰੇ ਨਹੀਂ ਕੋਈ ਕਹਿ।
ਹੈਂ? ਨਹੀਂ, ਠੱਲ ਤਾਂ ਫਿਰ ਦੱਸੋ ਕੋਈ ਪਈ ਹੈ ਕਿ ਨਹੀਂ? ਕਿਹੜਾ ਸਰਦਾਰ ਸਾਹਿਬ, ਠੀਕ ਹੋ?
ਹਾਂ, ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਕੀ ਕੁਛ ਫਰਕ ਪਿਆ ਹੁਣ ਤੱਕ ਦੋ ਦੋ ਸਾਲਾਂ 'ਚ?
ਅਜੇ ਤੇ ਕੋਈ ਫਰਕ ਨਹੀਂ ਦਿਖਦਾ, ਕੋਈ ਫਰਕ ਨਹੀਂ ਦਿਖਦਾ, ਬੇੜਾ ਗਰਕ ਹੋ ਗਿਆ ਦੋ ਸਾਲਾਂ 'ਚ।
ਕੁਝ ਨਹੀਂ? ਅੱਛਾ ਜੀ, ਕਿਉਂ ਅਜਿਹਾ ਕਿਉਂ?
ਹਾਂਜੀ ਹਾਂ, ਤੁਹਾਡੇ ਸਾਹਮਣੇ ਦੁਨੀਆ ਰੋਲਦੀ ਫਿਰਦੀ ਹੈ, ਕੋਈ ਕਿਤੇ ਧਰਨਾ, ਕੋਈ ਕਿਤੇ ਧਰਨਾ, ਦੁਕਾਨਦਾਰੀ ਦਾ ਬੇੜਾ ਗਰਕ ਹੋ ਗਿਆ।
ਉਹ ਤਾਂ ਥਾਂ ਅੱਛਾ ਕਿ
ਨਾ ਕੋਈ ਟੂਰਿਸਟ ਆ ਰਿਹਾ, ਨਾ ਕੋਈ ਬਾਹਰੋਂ ਆ ਰਿਹਾ, ਨਾ ਕੋਈ ਅੰਦਰੋਂ ਆ ਰਿਹਾ।
ਉਹ ਤਾਂ ਕਹਿ ਰਹੇ ਨੇ, ਸਰਕਾਰ ਤਾਂ ਕਹਿ ਰਹੀ ਹੈ ਸਾਡਾ ਤਾਂ ਕੰਮ ਬੜਾ ਵਧੀਆ ਚੱਲ ਰਿਹਾ, ਲੋਕ ਖੁਸ਼ ਨੇ, ਨਸ਼ਾ ਖਤਮ ਕਰ ਰਹੇ ਆ।
ਲੋਕਾਂ ਲੋਕਾਂ ਨੂੰ ਪੁੱਛ ਕੇ ਦੱਸੋ, ਲੋਕਾਂ ਨਸ਼ੇ ਨਾਲ ਦੇ ਲੋਕਾਂ ਦੇ ਬੱਚੇ ਮਰ ਰਹੇ ਆ, ਤੇ ਜਿਹੜਾ ਨਸ਼ਾ ਛਡਾਉਂਦੇ ਆ ਉਹਨਾਂ ਨੂੰ ਅੰਦਰ ਦੇ ਦਿੱਤਾ ਉਹਨਾਂ ਨੇ, ਤੇ ਉੱਥੇ ਕੀ ਕਰ ਸਕਦੇ ਆਪਾਂ?
ਅੱਛਾ। ਹੂੰ। ਅੱਛਾ।
ਨਸ਼ੇ ਛਡਾਉਣ ਵਾਲੇ ਅੰਦਰ, ਜਿਹੜੇ ਛਡਾਉਣ ਡੇ ਉਹਨਾਂ ਨੂੰ ਫਟਾਫਟ ਅੰਦਰ ਕਰੀ ਜਾਂਦੇ ਆ, ਜਿਹੜੇ ਵੇਚਣ ਡੇ ਉਹਨਾਂ ਨੂੰ ਕਹਿੰਦੇ ਵੇਚੋ।
ਹੂੰ।
ਗੱਲ ਹੀ ਕੋਈ ਨਹੀਂ, ਬਿਲਕੁਲ ਨਹੀਂ ਹੈਗੀ।
ਕੋਈ ਕਾਰਗੁਜ਼ਾਰੀ ਵਧੀਆ ਨਹੀਂ ਸਰਕਾਰ ਦੀ। ਉਹ ਕਹਿੰਦੇ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ ਨੌਜਵਾਨਾਂ ਨੂੰ, ਚਾਲੀ ਹਜ਼ਾਰ ਦੇ ਨੇੜੇ ਤੇੜੇ।
ਨੌਜਵਾਨ ਤੇ ਨੌਜਵਾਨ ਤੇ ਧਰਨੇ ਲਾ ਕੇ ਬੈਠੇ ਆ ਚਾਰੇ ਪਾਸੇ, ਤੇ ਪੰਜਾਬ ਦੇ ਧਰਨੇ ਲੱਗੇ ਹੋਏ ਚਾਰੇ ਪਾਸੇ ਹੀ, ਕਿੱਥੇ ਧਰਨਾ ਨਹੀਂ ਹੈਗਾ।
ਹੂੰ ਹੂੰ
ਇਹਨੂੰ ਚੱਲ ਜਾਓ ਦਰਬਾਰ ਸਾਹਿਬ ਦੇ ਬਾਹਰ ਧਰਨਾ, ਉਹ ਤੇ ਸ਼ੰਭੂ ਬਾਰਡਰ ਤੇ ਚੱਲ ਜਾਓ ਧਰਨਾ, ਜਿੱਥੇ ਚੱਲ ਜਾਓ ਸਵੇਰੇ ਰੇਲ ਰੋਕੂ ਧਰਨਾ, ਬੱਸ ਰੋਕੂ ਧਰਨਾ, ਆਣਾ ਜਾਣਾ ਕਿੰਨੇ ਆ?
ਹੂੰ ਹੂੰ। ਉਹ ਤਾਂ ਕਹਿੰਦੇ ਕਹਿੰਦੇ ਅਕਾਲੀਆਂ ਨੇ ਕੰਡੇ ਬੀਜੇ ਹੋਏ, ਕਾਂਗਰਸ ਨੇ ਕੰਡੇ ਬੀਜੇ ਹੋਏ, ਅਸੀਂ ਤਾਂ ਚੁੱਕਨੇ ਸਾਰੇ।
ਸਾਰੇ ਇੱਕੋ ਹੀ ਚੱਠੇ ਵੱਟੇ ਗਏ ਆ, ਕੋਈ ਸਾਰੇ ਇੱਕੋ ਵੱਟੇ ਆ ਬਸ, ਚੋਰ ਕੁੱਤੀ ਰਲੇ।
ਫਿਰ ਕੌਣ ਹੈ ਪੰਜਾਬ ਦਾ? ਦੋ ਸਾਲਾਂ 'ਚ ਜੇ ਫਰਕ ਨਹੀਂ ਲੱਗਿਆ।
ਪੰਜਾਬ ਦਾ ਬਾਬਾ ਨਾਨਕ ਬੇੜਾ ਪਾਰ ਕਰੇ ਜਾਂ ਗੁਰੂ ਗੋਬਿੰਦ ਸਿੰਘ ਆ ਫਿਰ ਪ੍ਰਗਟ ਹੋਏਗਾ ਦੁਬਾਰਾ ਤੇ ਫਿਰ ਹੋਏਗਾ, ਇਸ ਤਰ੍ਹਾਂ ਦਾ ਕੰਮ ਹੋ ਗਿਆ।
ਹਾਏ ਹਾਏ ਹਾਏ। ਹੂੰ ਹੂੰ।
ਹਾਂ,
ਫਿਰ ਔਜਲਾ ਸਾਹਿਬ ਹੋਰਾਂ ਦੇ, ਗੁਰਜੀਤ ਔਜਲਾ।
ਸਭ ਕੁੱਤੀ ਚ ਔਜਲਾ, ਗੁਰਜੀਤ ਔਜਲਾ ਸਾਹਿਬ ਗਏ ਨੇ, ਉਹਨਾਂ ਨੇ ਚੰਗੀ ਗੱਲ ਕੀਤੀ ਹੈ ਤੇ ਉਹਨੂੰ ਚੰਗਾ ਹੀ ਕਹਿਣ ਦੇ ਆ।
ਹੂੰ
ਜੇ ਉਹਨਾਂ ਨੇ ਪਾਰਲੀਮੈਂਟ ਹਾਊਸ ਦੇ ਵਿੱਚ ਚੰਗੀ ਗੱਲ ਕੀਤੀ, ਲੋਕੀ ਚੰਗਾ ਕਹੀ ਜਾਂਦੇ ਆ ਕਿ ਵਾਕਿਆ ਹੀ ਖੜਕ ਕੇ ਗੱਲ ਕੀਤੀ ਹੈ, ਚੰਗੀ ਕੀਤੀ ਹੈ।
ਹੂੰ। ਕਿਹੜੇ ਕਿਹੜੇ ਮੁੱਦੇ ਸੀਗੇ ਜਿਹੜੇ ਅੰਮ੍ਰਿਤਸਰ ਦੇ ਪਾਰਲੀਮੈਂਟ ਦੇ ਵਿੱਚ ਗੂੰਜਣੇ ਚਾਹੀਦੇ ਸੀਗੇ, ਗੋਜਲਾ ਔਜਲਾ ਸਾਹਿਬ ਹੋਰਾਂ ਨੇ ਚੁੱਕੇ?
ਜਿਨ੍ਹਾਂ ਨੇ ਮੁੱਦੇ ਗਜਾਉਣੇ ਸੀ ਉਹਨਾਂ ਨੂੰ ਉਹਨਾਂ ਅੱਗੇ ਨਹੀਂ ਆਣ ਦਿੱਤਾ। ਕੁੰਵਰ ਵਿਜੇ ਪ੍ਰਤਾਪ ਸਿੰਘ ਏਡਾ ਵਧੀਆ ਅਫਸਰ ਸੀਗਾ, ਉਹਨੂੰ ਕਿਸੇ ਜਗ੍ਹਾ ਤੇ ਮੰਤਰੀ ਲਾਉਂਦੇ, ਉਹ ਕੋਈ ਮੁੱਦਾ ਹੱਲ ਕਰਦਾ।
ਹੂੰ ਹੂੰ ਹੂੰ
ਉਹ ਵਿਚਾਰਾ ਰੋਂਦਾ ਫਿਰਦਾ, ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਇਹਦਾ ਇਨਸਾਫ ਮਿਲ ਜੇ ਇਹਨਾਂ ਸਿੱਖਾਂ ਨੂੰ, ਤੇ ਉਹ ਸਿੱਖ ਕੁੱਤੀ ਚੋਰ ਰਲੇ ਹੋਏ ਆ, ਕਹਿੰਦੇ ਕੁਝ ਨਹੀਂ ਹੋਣਾ।
ਹੂੰ ਹੂੰ। ਅੱਛਾ ਜੀ।
ਹਾਂਜੀ।
ਤਾਂ ਸਰਦਾਰ ਸਾਹਿਬ ਕਹਿ ਰਹੇ ਨੇ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਭਾਈ ਸਾਹਿਬ ਜੀ, ਕੀ ਹਾਲ ਹੈ?
ਮੈਂ ਵਧੀਆ ਜੀ, ਠੀਕ ਠਾਕ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਬੈਟਰੀ ਰਿਕਸ਼ਾ ਚਲਾਉਣਾ ਜੀ।
ਰਿਕਸ਼ਾ ਚਲਾਉਂਦੇ ਹੋ।
ਹਾਂਜੀ।
ਨਾਰਾਜ਼ ਬੜੇ ਆ ਪੁਲਿਸ ਵਾਲੇ ਤੁਹਾਡੇ ਤੋਂ, ਕਹਿੰਦੇ ਖੜਨ ਨਹੀਂ ਦਿੰਦੇ ਤੁਹਾਨੂੰ।
ਪੁਲਿਸ ਵਾਲਿਆਂ ਕੋਲ ਅਸੀਂ ਕੀ ਮੰਗਦੇ ਆ ਜੀ? ਅਸੀਂ ਤੇ ਆਪਣਾ ਹੱਕ ਲੈਂਦੇ ਆ ਜੀ।
ਅੱਛਾ।
ਦਸ ਦਸ ਰੁਪਈਏ ਇਕੱਠੇ ਕਰਦੇ ਫਿਰਦੇ ਆ, ਇਹ ਡਾਂਗਾ ਮਾਰਦੇ, ਤੁਸੀਂ ਇੱਥੇ ਨਹੀਂ ਖਲੋਣਾ, ਉੱਥੇ ਨਹੀਂ ਖਲੋਣਾ।
ਹੂੰ ਹੂੰ।
ਅਸੀਂ ਹੁਣ ਕੋਠਿਆਂ ਤੇ ਚਲਾਉਣੋਂ ਰਹੇ, ਚੱਲ- ਚੱਲਣੀਆਂ ਤੇ ਸੜਕਾਂ ਤੇ ਹੀ ਆ ਜੀ, ਕੋਠਿਆਂ ਤੇ ਤੇ ਚੱਲਣੀਆਂ ਨਹੀਂ ਇਹ।
ਅੱਛਾ, ਐ- ਐਵੇਂ ਕਿਉਂ ਕਰਦੇ ਨੇ? ਸਰਕਾਰ ਕਹਿੰਦੀ ਅਸੀਂ ਤਾਂ ਰੁਜ਼ਗਾਰ ਦੇ ਰਹੇ ਹਾਂ, ਚਾਲੀ ਹਜ਼ਾਰ ਦੇ ਨੇੜੇ ਤੇੜੇ ਜਵਾਕਾਂ ਨੂੰ ਨੌਕਰੀ ਦੇਤੀ, ਹੋਰ ਵੀ ਅੱਗੇ ਬੜੀਆਂ ਸਕੀਮਾਂ ਨੇ, ਬਾਹਰਲੀਆਂ ਕੰਪਨੀਆਂ ਲਿਆ ਰਹੇ ਹਾਂ।
ਸਰਕਾਰ
ਤੁਹਾਨੂੰ ਕੀ ਲੱਗ ਰਿਹਾ, ਸਰਕਾਰ ਦੀ ਕਾਰਗੁਜ਼ਾਰੀ ਬਿਲਕੁਲ ਵਧੀਆ ਨਹੀਂ ਹੈਗੀ?
ਸਰਕਾਰ ਜਿਹੜੀ ਆ, ਸਰਕਾਰ ਰਲੀ ਆ ਜੀ। ਸਰਕਾਰ ਚੋਰ ਕੁੱਤੀ ਸਭ ਰਲੇ ਆ ਜੀ।
ਕਿਹਦੇ ਨਾਲ? ਹੂੰ
ਇਹ ਰਾਤ ਨੂੰ ਰ- ਬਹਿ ਬਹਿ ਕੇ ਸ਼ਰਾਬਾਂ ਪੀਂਦੇ ਆ ਜੀ।
ਹੂੰ
ਜਿਹੜੇ ਪਬਲਿਕ ਨੂੰ ਸ਼ਦਾਈ ਬਣਾਇਆ ਜੀ, ਉਹੋ ਜਿਹੀ ਪਬਲਿਕ ਹੈ ਜਿਹੜੀ ਮਗਰ ਲੱਗ ਜਾਂਦੀ ਹੈ ਜੀ ਲੋਕਾਂ ਦੇ।
ਹੂੰ ਹੂੰ
ਹੈਂ, ਇਹਨਾਂ ਦਾ ਕੋਈ ਜੀਨ ਧਰਮ ਹੈਗਾ ਹੀ ਕੋਈ ਨਹੀਂ ਆ ਜੀ।
ਹੂੰ।
ਜੇ ਕੋਈ
ਨਵਾਂ ਅਠਾਰਾਂ ਹਜ਼ਾਰ ਆਰਸੀ ਦਾ ਅਠਾਰਾਂ ਹਜ਼ਾਰ ਰੁਪਏ।
ਆਰਸੀ ਦਾ ਆਰਸੀ ਦਾ ਆਂਦਾ ਭਰੋ, ਆਂਦੇ ਲਾਇਸੈਂਸ ਕਰੋ, ਉਹ ਕਰੋ, ਤੇ ਜਿਹੜਾ ਮਾੜਾ ਬੰਦਾ ਰੋਟੀ ਖਾਂਦਾ ਉਹ ਕਿੱਥੇ ਜਾਊਗਾ ਜੀ?
ਹੁਣ ਚੌਵੀ ਦਾ ਮਿਸ਼ਨ ਆ ਰਿਹਾ, ਮੈਂਬਰ ਆਫ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ ਨੇ, ਔਜਲਾ ਸਾਹਿਬ ਨੇ ਕੰਮ ਕਿਵੇਂ ਕੀਤਾ ਤੇ ਹੁਣ ਚੌਵੀ 'ਚ ਫਿਰ ਐਮਪੀ ਕਿਹੜਾ ਹੋਏਗਾ, ਲੋਕ ਕਿਹਨੂੰ ਜਿਤਾਉਣਗੇ ਫਿਰ?
ਹਾਂਜੀ,
ਭਾਵੇਂ ਕਾਂਗਰਸ ਵੱਲੋਂ, ਅਕਾਲੀ ਦਲ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਬੀਜੇਪੀ ਵੱਲੋਂ, ਕਿਹੜਾ ਫਿਰ ਐਮਪੀ ਹੋਏਗਾ ਜਿਹਨੂੰ ਚੁਣਨਾ ਚਾਹੋਗੇ? ਇੱਧਰ ਬੀਜੇਪੀ ਦੇ ਤਾਂ ਕਹਿੰਦੇ ਗੁੰਮਸ਼ੁਦਾ ਦੇ ਤਲਾਸ਼ ਦੇ ਉਹ ਲੱਗਦੇ ਰਹੇ।
ਮੇਰੀ ਮੇਰੀ ਜੀ ਤੀਹ ਇਕੱਤੀ ਸਾਲਾਂ ਦੀ ਉਮਰ ਹੋ ਗਈ ਹੈ, ਮੈਂ ਕਿਸੇ ਅੱਜ ਤੱਕ ਕਿਸੇ ਕੰਜਰ ਨੂੰ ਵੋਟ ਨਹੀਂ ਪਾਈ।
ਹੂੰ ਹੂੰ
ਖਾਣੀ ਆਪਣੇ ਹੱਕ ਦੀ ਆ, ਠੀਕ ਹੈ ਜੀ। ਇਹਨਾਂ ਨੇ ਕੱਖ ਨਹੀਂ ਦੇਣਾ।
ਹੂੰ
ਇਹ ਚੂਰ ਕੁੱਤੀਆਂ ਸਭ ਰਲੀਆਂ ਹੋਈਆਂ। ਇਹਨਾਂ ਦੇ ਇਹਨਾਂ ਦੇ ਕੰਮ ਜਿਹੜੇ ਆ ਉਹ ਤਾਂ ਦੇ ਆ, ਇਹ ਬਸ ਵੇਂਦੇ ਆ ਵੀ ਤਗੜੇ ਬੰਦੇ ਨੂੰ, ਜੇ ਕੋਈ ਤਗੜਾ ਬੰਦਾ ਤੇ ਉਹਦੇ ਅੱਗੇ ਨਹੀਂ ਇਹਨਾਂ ਨੇ ਪੁਲਿਸ ਵਾਲਿਆਂ ਨੇ ਕੁਸਕਣਾ, ਮਾੜੇ ਬੰਦੇ ਨੂੰ ਇਹ ਟਿਕਣ ਨਹੀਂ ਦਿੰਦੇ।
ਹੂੰ ਹੂੰ
ਹਾਂਜੀ,
ਤਾਂ ਬਿਲਕੁਲ ਇਹ ਕਹਿ ਰਹੇ ਨੇ ਕਿ ਮਾੜੇ ਬੰਦੇ ਨੂੰ ਟਿਕਣ ਨਹੀਂ ਦਿੰਦੇ। ਤੁਸੀਂ ਵਾਹਵਾ ਦੱਸ ਰਹੇ ਹੋ, ਕਾਰਗੁਜ਼ਾਰੀ ਦੱਸੋ ਪਹਿਲਾਂ ਸਰਕਾਰ ਦੀ ਕਿਵੇਂ ਆ?
ਹਾਂਜੀ ਭਾਈ, ਮਨੇ ਅਠਾਰਾਂ ਹਜ਼ਾਰ ਮੰਗਦੇ ਮਹਾਰਾਜ ਗੱਡੀ ਦਾ, ਆਰਸੀ ਦਾ।
ਹੂੰ ਹਾਂ,
ਕਿੱਥੋਂ ਦੀ ਲੈ ਕੇ ਕਿੱਥੋਂ ਲੈ ਕੇ ਦਈਏ?
ਇਹ ਸਰਕਾਰ ਫਿਰ ਕੀ ਕਰੇ ਇਹ ਚ?
ਸਰਕਾਰ ਭਰੇ, ਸਰਕਾਰ ਭਰੇ ਨਾ ਅਠਾਰਾਂ ਹਜ਼ਾਰ ਰੁਪਈਆ।
ਹੂੰ
ਅਸੀਂ ਗਰੀਬ ਦਾ ਕਿੱਥੋਂ ਭਰੇ ਅਠਾਰਾਂ ਹਜ਼ਾਰ ਰੁਪਈਆ ਆਰਸੀ ਦਾ?
ਹੂੰ
ਆਹ ਵੇਖੋ ਆ ਗਏ, ਆਹ ਵੇਖੋ, ਆਹ ਮਾਰਨ ਦੇ ਕਿ ਨਹੀਂ
ਐ ਆ ਗਏ।
ਅੱਛਾ, ਇਹ ਹੂਟਰ ਮਾਰਦੇ ਆ, ਉਹ ਫਿਰ ਰੂਲ ਰੂਲ ਟ੍ਰੈਫਿਕ ਰੂਲ ਹੋਏਗਾ ਕੋਈ?
ਉਹ ਟ੍ਰੈਫਿਕ ਰੂਲ ਆ ਤੇ ਪਰ ਜਿਹੜੀ ਅਸੀਂ ਗੱਲਬਾਤ ਕਰ ਰਹੇ ਆ ਉਹਨੂੰ ਉਹਨਾਂ ਵਾਸਤੇ ਕੋਈ ਰੂਲ ਨਹੀਂ ਆ।
ਹੂੰ
ਇਹਨਾਂ ਵਾਸਤੇ ਵੀ ਰੂਲ ਹੋਣਾ ਚਾਹੀਦਾ ਵੀ ਜਿਹੜਾ ਗੱਲਬਾਤ ਕਰਦਾ ਆਣ ਕੇ ਪੁੱਛਣ ਵੀ ਕੀ ਗੱਲ ਆ ਜੀ।
ਹੂੰ
ਇਹ ਤਾਂ ਹੂਟਰ ਮਾਰਨਾ ਥੋੜਾ ਵੀ ਗੱਡੀਆਂ ਗਾਂਹ ਪਿਛਾਂਹ ਕਰਦੇ ਫਿਰਦੋਗੇ।
ਹੂੰ
ਇਹਨਾਂ ਦੇ ਇਹ ਛੇਤਰ ਦੇ ਯਾਰ ਨਾਲ ਇਹ ਪਬਲਿਕ ਨੂੰ ਤੰਗ ਕਰਦੇ ਜਾਂਦੇ ਆ ਕਿ ਉੱਥੇ ਨਹੀਂ ਖਲੋਣਾ ਜੀ, ਇੱਥੇ ਨਹੀਂ ਖਲੋਣਾ। ਸਵਾਰੀ ਕਿੱਥੋਂ ਚੁੱਕੀਏ?
ਹੂੰ
ਘਰਾਂ ਦੇ ਲੋਕਾਂ ਦੇ ਘਰਾਂ 'ਚ ਜਾਣਾ ਤੇ ਅਸੀਂ ਰਹੇ, ਲੋਕਾਂ ਦੇ ਘਰਾਂ 'ਚ ਥੋੜਾ ਜਾ ਕੇ ਅਸੀਂ ਸਵਾਰੀ ਚੁੱਕਾਂਗੇ ਜੀ।
ਹੂੰ
ਸਵਾਰੀ ਤੇ ਰੋਡ ਤੇ ਚੁੱਕਣੀ ਪੈਣੀ ਸਾਨੂੰ,
ਹੂੰ ਬਿਲ ਇਹਦਾ ਫਿਰ ਕੋਈ ਅਲਟਰਨੇਟਿਵ ਨਹੀਂ? ਕਿਸੇ ਔਜਲਾ ਸਾਹਿਬ ਨੂੰ ਮਿਲੇ ਹੋਵੋ, ਐਮਐਲਏ ਸਾਹਿਬਾਨ ਜਿਹੜੇ ਇੱਥੋਂ ਜਿੱਤੇ ਨੇ ਉਹਨਾਂ ਨੂੰ ਮਿਲੇ ਹੋਵੋ ਕਿ ਇਹ ਹੱਲ ਕਰੋ ਸਾਡਾ, ਹੱਲ ਕਿਉਂ ਨਹੀਂ?
ਪਹੁੰਚ ਪਹੁੰਚਣ ਹੀ ਨਹੀਂ ਦਿੰਦੇ ਉੱਥੋਂ ਤੱਕ।
ਹੂੰ ਤੁਹਾਡਾ ਕੋਈ ਪ੍ਰਧਾਨ ਹੋਏਗਾ, ਉਹਨਾਂ ਨੇ ਮੁਲਾਕਾਤ ਕੀਤੀ ਹੋਣੀ ਹੈ।
ਮੈਂ ਕੱਲ ਮੈਂ ਸਾਡਾ ਪ੍ਰਧਾਨ ਬਾਬਾ ਨਾਨਕ ਹੀ ਆ ਜੀ।
ਹੂੰ
ਮੈਂ ਕੱਲ ਬੱਚੇ ਛੱਡਣ ਗਿਆ ਸਕੂਲੇ, ਚਲੋ ਸਕੂਲ ਦੇ ਬੱਚੇ ਛੱਡ ਗਿਆ, ਵਾਪਸ ਆਉਣ ਲੱਗਾ ਤੇ ਮੈਨੂੰ ਪੁਲਿਸ ਵਾਲਾ ਦਾ ਵੀ ਅੰਦਰ ਨਹੀਂ ਜਾਣਾ।
ਹੂੰ ਹੂੰ
ਮੈਂ ਜਿਹੜੇ ਮੈਂ ਸਵੇਰ ਦੇ ਛੱਡ ਗਿਆ ਉਹ ਲੈ ਕੇ ਨਹੀਂ ਆਉਣੇ, ਕੀ ਗੱਲ?
ਹੂੰ
ਸਕੂਲ ਦੇ ਮੈਂ ਕਿਹਾ ਪੱਕਾ ਰਕਸ਼ਾ ਲੱਗਾ ਹੈ।
ਹੂੰ
ਮੈਨੂੰ ਆਂਦਾ ਵੀ ਨਹੀਂ ਅੰਦਰ ਜਾਣ ਨਹੀਂ ਦੇਣਾ।
ਹੂੰ
ਮੈਨੂੰ ਆਂਦਾ ਇਹ ਪੇਪਰ ਦੇ ਕੇ ਚੱਲ ਗਏ ਉਹ ਦਸ ਵਜੇ ਦੇ। ਮੈਂ ਵੀ ਜਿਹੜੇ ਰਾਤ ਪੇਪਰ ਦੇਣ ਆਏ ਸੀ ਦਸ ਵਜੇ ਤੇ ਮੈਂ ਛੱਡ ਕੇ ਗਿਆ ਇਹਨਾਂ ਨੂੰ ਪੇਪਰ ਦੇ ਕੇ।
ਹੂੰ
ਮੈਂ ਸਾਡਾ ਦਿਮਾਗ ਥੋੜਾ ਖਰਾਬ ਹੈ, ਅਸੀਂ ਤੁਹਾਡੇ ਨਾਲ ਬਹਿਸ ਵਧਾਈ ਕਰਾਂਗੇ।
ਹੂੰ
ਸਾਡਾ ਹੱਕ ਆ ਤੇ ਅਸੀਂ ਅੰਦਰ ਜਾਵਾਂਗੇ, ਨਹੀਂ ਹੱਕ ਤੇ ਸਾਡੀ ਸਾਡਾ ਮਤਲਬ ਹੀ ਨਹੀਂ ਬਣਦਾ ਅੰਦਰ ਜਾਣ ਦਾ ਦਰਬਾਰ ਸਾਹਿਬ ਵਾਲੇ ਬੰਨੇ।
ਹੂੰ ਹੂੰ ਤਾਂ ਬਿਲਕੁਲ ਬਿਲਕੁਲ ਬਿਲਕੁਲ।
ਇਹਨਾਂ ਨੇ ਸਾਰੇ ਬੰਨੇ ਰਾਹ ਬੰਦ ਕੀਤੇ ਆ ਤੇ ਸਵਾਰੀ ਅੰਦਰੋਂ ਅਸੀਂ ਚੁੱਕਣੀ, ਬਾਹਰੋਂ ਤੇ ਚੁੱਕਣੋਂ ਰਹੇ ਅਸੀਂ।
ਹੂੰ ਹੂੰ ਹੂੰ
ਆਹ ਸਟੇਸ਼ਨ ਤੋਂ ਲਿਆਵਾਂਗੇ ਅੰਦਰ ਦਰਬਾਰ ਸਾਹਿਬ ਆਉਣੀ, ਬੱਸ ਅੱਡੇ ਲਿਆਵਾਂਗੇ ਦਰਬਾਰ ਸਾਹਿਬ ਆਉਣੀ, ਤੇ ਜਦੋਂ ਅੰਦਰ ਵੜਨ ਦੇਣਗੇ ਤੇ ਸਵਾਰੀ ਲਿਆਵਾਂਗੇ।
ਹੂੰ ਹੂੰ ਹੂੰ
ਸਵਾਰੀ ਤੰਗ ਹੁੰਦੀ ਜਾਂਦੀ ਹੈ ਵੀ ਤੁਹਾਨੂੰ ਪੈਸੇ ਪੂਰੇ ਦੇਈਦੇ, ਤੁਸੀਂ ਰਾਹ ਕਿਉਂ ਲਾਰਦੇ?
ਤਾਂ ਬਿਲਕੁਲ ਇਹਨਾਂ ਦੀ ਨਾਰਾਜ਼ਗੀ ਹੈ ਕਿ ਟ੍ਰੈਫਿਕ ਜਦੋਂ ਇਹ ਇੱਥੇ ਖੜਦੇ ਨੇ, ਸਵਾਰੀ ਲੈ ਕੇ ਆਉਂਦੇ ਨੇ, ਉਦੋਂ ਇਹਨਾਂ ਨੂੰ ਦਿੱਕਤ ਜਿਹੜੀ ਹੈ ਝੱਲਣੀ ਪੈਂਦੀ ਹੈ। ਪਰ ਇਹ ਅੰਮ੍ਰਿਤਸਰ ਦਾ ਏਰੀਆ ਹੈ, ਸ਼੍ਰੀ ਦਰਬਾਰ ਸਾਹਿਬ ਬਿਲਕੁਲ ਨਜ਼ਦੀਕ ਹੈ, ਇੱਥੇ ਦੁਕਾਨਾਂ ਨੇ, ਆਟੋ ਵਾਲਿਆਂ ਨੂੰ ਇਸ ਤਰ੍ਹਾਂ ਦੀ ਜਿਹੜੀ ਹੈ ਪ੍ਰੋਬਲਮ ਹੈਗੀ ਆ। ਤਾਂ ਇਸ ਪਾਸੇ ਨੂੰ ਦੁਕਾਨਾਂ ਨੇ, ਦੁਕਾਨਾਂ ਦੇ ਵਿੱਚ ਲੋਕ ਆ ਰਹੇ ਨੇ, ਆਵਾਜਾਈ ਹੋ ਰਹੀ ਹੈ। ਪਰ ਅਸਲ ਦੇ ਵਿੱਚ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕੀ ਕੁਝ ਕੀਤਾ, ਬਹੁਤ ਸਾਰੀ ਐਡਵਰਟਾਈਜ਼ਮੈਂਟ ਹੋਈ ਹੈ, ਪੋਸਟਰ ਲੱਗੇ ਨੇ, ਫਲੈਕਸ ਲੱਗੇ ਨੇ, ਪਰ ਲੋਕ ਕੀ ਕਹਿੰਦੇ ਨੇ, ਲੋਕਾਂ ਦਾ ਦਰਦ ਕੀ ਹੈ ਜ਼ਮੀਨੀ ਪੱਧਰ ਤੇ? ਨਸ਼ੇ ਦੀ ਗੱਲ ਆਉਂਦੀ ਹੈ, ਹੋਰ ਬਹੁਤ ਸਾਰੇ ਮੁੱਦਿਆਂ ਦੀ ਗੱਲ ਆਉਂਦੀ ਹੈ, ਉਹ ਹੱਲ ਹੋਏ ਕਿ ਨਹੀਂ? ਸਰ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ, ਠੀਕ।
ਸੌਰੀ, ਤੁਹਾਡੇ ਸੱਟ ਲੱਗੀ ਹੋਈ ਹੈ ਸਿਰ ਤੇ। ਇਹ ਅੱਛਾ ਅੱਛਾ, ਕਾਰਗੁਜ਼ਾਰੀ ਕਿਵੇਂ ਸਰਕਾਰ ਦੀ ਅੰਮ੍ਰਿਤਸਰ ਦੇ ਵਿੱਚ?
ਉਹ ਸਿਰ ਤੇ ਵੈਸੇ ਲੱਗ ਗਈ ਯਾਰ।
ਕੁਛ ਵਧੀਆ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਹਾਂਜੀ,
ਕੀ ਕੁਛ ਹੋ ਗਿਆ ਹੁਣ ਤੱਕ ਕਿ ਜਿਹੜੇ ਮ-
ਸਭ ਕੁਛ ਸਭ ਕੁਝ ਹੋ ਗਿਆ ਜੀ ਜੋ ਚਾਹੁੰਦਾ ਸੀ ਸਾਡੇ ਸਾਡੇ ਵਰਗੇ ਲੇਬਰ ਆਦਮੀ ਦੇ ਬੰਦੇ ਬਹੁਤ ਵਧੀਆ ਹੁੰਦਾ।
ਹੂੰ ਹੂੰ
ਦਵਾਈਆਂ ਦਾ ਵੀ ਸਭ ਕੁਝ ਕਰਤਾ ਉਹਨਾਂ ਨੇ, ਆਪ ਪਾਰਟੀ ਵਾਲਿਆਂ ਨੇ, ਬਹੁਤ ਵਧੀਆ।
ਹੂੰ ਹੂੰ ਵਧੀਆ ਆਇਆ, ਉਮੀਦਾਂ ਤੋਂ ਉੱਪਰ ਹੋ ਗਿਆ।
ਹਾਂਜੀ ਹਾਂਜੀ, ਬਹੁਤ ਵਧੀਆ।
ਹੂੰ
ਇੰਨੀ ਉਮੀਦ ਨਹੀਂ ਜਿੰਨਾ ਕੰਮ ਕਰਤਾ ਉਹਨਾਂ, ਬਿਜਲੀ ਫਰੀ, ਸਭ ਕੁਝ ਕੰਮ ਕਰਤਾ ਉਹਨਾਂ, ਬਹੁਤ ਵਧੀਆ।
ਹੂੰ ਹੂੰ
ਜਿੰਨਾ ਕੋਈ ਅਸੀਂ ਕਹਿੰਦੇ ਆ ਉਸ ਤੋਂ ਜ਼ਿਆਦਾ ਵਧੀਆ ਹੋ ਗਿਆ।
ਹੂੰ ਕਈ ਤਾਂ ਕਹਿ ਰਹੇ ਨੇ, ਕਹਿੰਦੇ ਨਸ਼ੇ ਦੀ ਵਾਅਦੇ ਕੀਤੇ ਸੀਗੇ, ਬੀਬੀਆਂ ਨੂੰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਕਹਿੰਦੇ ਉਹ ਪੂਰੇ ਹੀ ਨਹੀਂ ਕੀਤੇ, ਕਹਿੰਦੇ ਇਹ ਇਹ ਹਜੇ ਤੱਕ ਕਹਿੰਦੇ ਚੱਲੀ ਆ ਰਹੇ ਕਹਿੰਦੇ।
ਉਹ ਨਹੀਂ, ਉਹ ਸਭ ਕੁਝ ਮਿਲਦਾ, ਬਿਸਤਰਾ ਮਿਲਦੇ ਪਏ ਆ, ਹੋਰ ਬੀਬੀਆਂ ਨੂੰ ਕੀ ਚਾਹੀਦਾ?
ਹੂੰ ਹੂੰ
ਹੁਣ ਮੋਦੀ ਦੀ ਕਸਰ ਹੈ ਜਿਹੜੀ ਹੈਗੀ ਹੈ।
ਹੂੰ
ਮੋਦੀ ਐਵੇਂ ਪੁੜੀਆਂ ਦੇਈ ਜਾਂਦਾ, ਹਰ ਇੱਕ ਨੂੰ ਕਹੀ ਜਾਂਦਾ, ਕੁਛ ਕਰੀ ਜਾਂਦਾ, ਦਿੰਦਾ ਕੁਛ ਨਹੀਂ ਕਿਸੇ ਨੂੰ।
ਹੂੰ ਹੂੰ ਹੂੰ
ਉਹ ਆਪਣੇ ਉਹ ਜਿੱਥੇ ਯੂਪੀ 'ਚ ਉਹਦਾ ਰਾਜ ਹੈ, ਉਹਨੂੰ ਪ- ਖੁਸ਼ ਕਰੀ ਜਾਂਦਾ, ਤੇ ਜਿੱਥੇ ਪੰਜਾਬ ਪੰਜਾਬ ਲਾ ਲਓ, ਹੋਰ ਕੋਈ ਸਟੇਟ ਲਾ ਲਓ, ਉੱਥੇ ਕੁਛ ਕਰਦੇ ਨਹੀਂ ਪਏ।
ਹੂੰ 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 ਹੂੰ
ਹੋਰ ਕੀ ਪਬਲਿਕ ਚਾਹੁੰਦੀ? ਪਬਲਿਕ ਆ ਚਾਹੁੰਦੀ ਹੈ ਕਿ ਮੋਦੀ ਉੱਤੇ ਸੈਂਟਰ ਹੈ, ਇਹਨਾਂ ਨੂੰ ਕਰਨੇ ਦਿੰਦੀ।
ਹੂੰ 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 ਤਾਂ ਬਿਲਕੁਲ ਸਰਦਾਰ ਸਾਹਿਬ ਹੋਰਾਂ ਦਾ ਕਹਿਣਾ ਕਿ ਸਿਰ ਦੇ ਉੱਤੇ ਵੀ ਬੈਠਾ ਹੋਇਆ ਸਾਈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤੇ ਉਹ ਕੰਮ ਨਹੀਂ ਕਰਨ ਦਿੰਦੇ। ਕੀ ਹਾਲ ਹੈ? ਠੀਕ ਠਾਕ ਹੋ?
ਹਾਂਜੀ ਹਾਂਜੀ ਸਰ।
ਕਿੱਥੇ ਚੱਲੇ ਹੋ?
ਸਰ ਰੋਡ ਤੇ ਬੱਸ ਧੱਕੇ ਖਾਂਦੇ ਫਿਰਦੇ ਆ।
ਕਿਉਂ ਧੱਕੇ ਕਿਉਂ?
ਜਦੋਂ ਸਵਾਰੀ ਆਉਣੀ ਦਸ ਦਸ ਇਕੱਠੇ ਕਰਨੇ, ਕਿਸ਼ਤਾਂ ਨਹੀਂ ਨਿਕਲੀਆਂ, ਧੱਕੇ ਹੀ ਖਾਣੇ ਆ।
ਅੱਛਾ, ਸਰਕਾਰ ਤਾਂ ਕਹਿੰਦੀ ਹੈ ਬੜਾ ਕੁਝ ਕਰ ਰਹੇ ਹਾਂ ਅਸੀਂ।
ਹਾਂ
ਅੱਗੇ ਕਰ ਲਓ ਥੋੜਾ ਜਿਹਾ, ਬਹਿ ਜਾ ਮੈਂ ਨਾਲ।
ਭਾਜੀ ਬੈਠੋ ਬੈਠੋ ਮਹਾਰਾਜ ਬੈਠੋ।
ਲਾ ਹੌਲੀ ਹੌਲੀ ਚੱਲਿਓ, ਮੇਰਾ ਕੈਮਰਾਮੈਨ ਨਾ ਚੱਲ ਜੇ ਕਿਤੇ ਬਾਅਦ।
ਨਹੀਂ ਨਹੀਂ ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਰਕਾਰ ਨੂੰ ਸਿਰਫ ਵੱਡੇ ਲੈਵਲ ਤੇ ਪਤਾ ਲੱਗਦਾ, ਛੋਟੇ ਲੈਵਲ ਤੇ ਬਹਿ ਕੇ ਦੇਖੇ, ਸਾਡੇ ਵਰਗੂ ਕਿਸੇ ਨੇ ਬੈਟਰੀ ਚਲਾ ਕੇ ਦੇਖੇ, ਫਿਰ ਉਹਨੂੰ ਪਤਾ ਲੱਗੇਗਾ ਵੀ ਗੁਜ਼ਾਰਾ ਹੁੰਦਾ ਕਿ ਨਹੀਂ ਹੁੰਦਾ।
ਅੱਛਾ, ਹੂੰ ਹਾਂ, ਅੱਛਾ।
ਜੇ
ਕਈ ਤਾਂ ਸਾਈ- ਕਈ ਤਾਂ ਸਾਈਕਲਾਂ ਦੇ ਉੱਤੇ ਸੈਸ਼ਨ ਦੇ ਵਿੱਚ ਜਾਂਦੇ ਰਹੇ, ਕਈ ਐਕਟਿਵਾ ਚਲਾਉਂਦੇ ਰਹੇ, ਫਿਰ ਈ ਰਿਕਸ਼ਾ ਵੀ ਚਲਾ ਲੈਣਗੇ।
ਭਾਜੀ ਉਹਦਾ ਉਹਨਾਂ ਨੇ ਆਪਣਾ ਹੋਣਾ, ਉਹਨਾਂ ਚਲਾ ਹੀ ਲੈਣਾ। ਜਦੋਂ ਸਾਢੇ ਚਾਰ ਸੌ ਤਿੰਨ ਸੌ ਰੁਪਇਆ ਕਿਸੇ ਨੇ ਡੇਢ ਸੌ ਰੁਪਇਆ ਘਰ ਲੈ ਕੇ ਰੋਟੀ ਕਮਾ ਕੇ ਵੇਖਣ, ਫਿਰ ਪਤਾ ਲੱਗਦਾ ਵੀ ਰੋਟੀ ਕਿਸ ਤਰ੍ਹਾਂ ਘਰ ਦੀ ਚੱਲਣੀ ਆ।
ਹੂੰ ਹੂੰ ਉਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਐਮ ਐਲ ਏ ਬਣੇ ਹੋਏ ਆ, ਆਮ ਘਰਾਂ ਦੇ ਵਿੱਚੋਂ ਆਏ ਹੋਏ ਆ।
ਗੱਲਾਂ ਕਰਨੀਆਂ ਸੌਖੀਆਂ ਹੈਗੀਆਂ ਭਾਜੀ। ਭਾਜੀ ਕਹਿਣ ਦੀਆਂ ਗੱਲਾਂ ਵਾ, ਸਿਫਾਰਸ਼ ਤੋਂ ਬਗੈਰ ਕੋਈ ਬਣ ਕੇ ਖਾਵੇ ਕੋਈ ਬੰਦਾ?
ਹੂੰ ਅੱਛਾ ਜੀ।
ਹਾਂਜੀ, ਕੋਈ ਕਿਰਾਏਦਾਰ ਮੈਨੂੰ ਦਿਖਾਓ ਉੱਠ ਕੇ ਬੰਦਾ, ਇੰਨਾ ਚਿਰ ਹੋ ਗਿਆ ਤੁਹਾਨੂੰ ਵੀ ਕੋਈ ਕਰੇ।
ਹੂੰ ਹੂੰ ਇੰਨਾ ਇੰਨਾ ਮਾੜਾ ਹਾਲ ਹੈ ਕਿਉਂ? ਇੰਨਾ ਕਿਉਂ? ਸਰਕਾਰ ਫਿਰ ਜਿਹੜੇ ਕਹਿੰਦੀ ਸੀਗੀ ਉਹ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ। ਹੁਣ ਇੱਕ ਬਜ਼ੁਰਗ ਮਿਲੇ ਸੀਗੇ, ਉਹ ਕਹਿੰਦੇ ਤਾਂ ਕਾਰਗੁਜ਼ਾਰੀ ਵਧੀਆ, ਬਿਜਲੀ ਮਿਲ ਰਹੀ ਹੈ, ਨੌਕਰੀਆਂ ਮਿਲ ਗਈਆਂ ਨੌਜਵਾਨਾਂ ਨੂੰ।
ਭਾਜੀ ਮੈਂ ਤੁਹਾਨੂੰ ਕਹਿੰਦਾ ਬਿਜਲੀ ਸਾਨੂੰ ਮੁੱਲ ਮਿਲ ਜੇ, ਠੀਕ ਹੈ, ਜੇ ਸਾਡਾ ਰੋਜ਼ਗਾਰ ਹੋਊ ਤਾਂ ਅਸੀਂ ਬਿਜਲੀ ਦਾ ਬਿੱਲ ਵੀ ਤਾਰ ਲਾਂਗੇ।
ਹੂੰ ਹੂੰ
ਜੇ ਸਾਡੇ ਕੋਲ ਅਸੀਂ ਸਾਢੇ ਚਾਰ ਸੌ ਜੋ ਤਿੰਨ ਸੌ ਰੁਪਇਆ ਗੱਡੀ ਮਾਂ ਕਿਸ਼ਤਾਂ ਤੇ ਲਈ ਆ, ਸਾਢੇ ਚਾਰ ਸੌ ਜੋ ਤਿੰਨ ਸੌ ਰੁਪਇਆ ਬਣਾ ਕੇ ਉਹਨੂੰ ਕਿਸ਼ਤ ਦੇਤੀ, ਡੇਢ ਸੌ ਰੁਪਏ ਨਾਲ ਅਸੀਂ ਬੱਤੀ ਦਾ ਬਿੱਲ ਤਾਰਾਂਗੇ, ਰੋਟੀ ਤਾਰਾਂਗੇ।
ਹੂੰ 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 ਕਾਰਗੁਜ਼ਾਰੀ ਦੋ ਸਾਲਾਂ ਦੀ ਵਧੀਆ ਨਹੀਂ ਹੈਗੀ ਸਰਕਾਰ ਦੀ?
ਤੁਸੀਂ ਦੱਸੋ ਮੈਨੂੰ। ਭਾਜੀ, ਸਾਨੂੰ ਤੁਹਾਨੂੰ ਕਿਸੇ ਕੋਈ ਵੀ ਸਰਕਾਰ ਆਏ, ਸਾਡੇ ਗਰੀਬ ਬੰਦੇ ਲਈ ਇਹੋ ਮਾੜੇ, ਕੋਈ ਸਰਕਾਰ ਨਹੀਂ ਕੋਈ ਸੋਚ ਸਕਦੀ। ਗਰੀਬ ਬੰਦੇ ਦਾ ਕਿਸੇ ਨੇ ਵੀ ਨਹੀਂ ਸੋਚਣਾ, ਜੋ ਮਰਜ਼ੀ ਹੋ ਜੇ।
ਅੱਛਾ ਜੀ। ਕਿਉਂ ਐਵੇਂ ਕਿਉਂ ਲੱਗਦਾ? ਉਹ ਤਾਂ ਕਹਿੰਦੇ ਅਸੀਂ ਕਰਦੇ ਹਾਂ।
ਭਾਜੀ, ਅਠਾਰਾਂ ਅਠਾਰਾਂ ਉੱਨੀ ਸਾਲ ਹੋ ਗਏ ਆਟੋ ਚਲਾਉਂਦਿਆਂ ਨੂੰ, ਅੱਜ ਦੇ ਕੋਈ ਨਵੇਂ ਆਟੋ ਨਹੀਂ ਚਲਾਉਣ ਲੱਗੇ।
ਹੂੰ ਹੂੰ
ਅਸੀਂ ਗੋਲ ਬੱਸ ਸਟੈਂਡ ਸਟੈਂਡ ਯੂਨੀਅਨ ਦੇ ਆਟੋ ਹੈਗੇ ਆ।
ਅੱਛਾ।
ਹਾਂਜੀ, ਅੱਜ ਕੱਲ੍ਹ ਦੂਰ ਕੀ ਜਾਣਾ, ਆ ਗੋਲਡਨ ਟੈਂਪਲ ਹੀ ਚੱਲ ਜਾਓ, ਠੀਕ ਆ।
ਹੂੰ ਹੂੰ
ਇੱਥੇ ਹੁਣੇ ਤੁਹਾਡੇ ਨਾਲ ਗੱਡੀ ਲੈ ਜਾਂਦੇ ਆ, ਪੁਲਿਸ ਵਾਲੇ ਗੱਡੀ ਅੰਦਰ ਵੜਨ ਨਹੀਂ ਦੇਣਗੇ।
ਹੂੰ ਹੂੰ
ਅੰਦਰ ਤੁਸੀਂ ਪੈਦਲ ਚੱਲ ਕੇ ਵੇਖ ਲਓ, ਗੱਡੀ ਅੰਦਰ ਲੱਗੀ ਹੋਏਗੀ।
ਹੂੰ ਹੂੰ
ਉਹਦਾ ਕਾਰਨ ਨਹੀਂ ਦੱਸਦੇ ਆ। ਉਹਦਾ ਕਾਰਨ ਕੀ ਆ?
ਹੂੰ
ਜਿੰਨਾ ਦੇ ਮਹੀਨੇ ਚੱਲਦੇ, ਸਭ ਕੁਝ ਚੱਲਦੇ, ਉਹਨਾਂ ਗੱਡੀ ਜਾਂਦੀਆਂ ਨੇ ਤੇ ਜਾਂਦੀਆਂ ਨਹੀਂ।
ਇਹ ਤੁਸੀਂ ਸ਼ਿਕਾਇਤ ਨਹੀਂ ਕੀਤੀ ਕਿ ਇੱਥੇ ਮਹੀਨੇ ਲੈਂਦੇ ਉਮੀਦ?
ਕੌਣ ਸੁਣਦਾ? ਕੌਣ ਸੁਣਦਾ?
ਕੋਈ ਵੀ ਨਹੀਂ ਸੁਣਦਾ।
ਕੋਈ ਮਾੜੇ ਬੰਦੇ, ਉਹ ਮਾੜੇ ਬੰਦੇ ਦੀ ਕੋਈ ਨਹੀਂ ਸੁਣਦਾ ਮਹਾਰਾਜ।
ਡੀਐਸਪੀ, ਐਸਐਚਓ, ਐਸਐਸਪੀ
ਉਹਨਾਂ ਹੁਣ ਤੁਹਾਡੇ ਕੋਲ ਤੁਸੀਂ ਮੇਰੇ ਲਾਈਵ ਇਦਾਂ ਕਰਦੇ ਅਗਲਾ।
ਉਹ ਤਾਂ ਉਹ ਤਾਂ ਕਹਿੰਦੇ ਵੀਡੀਓ ਬਣਾ ਕੇ ਭੇਜੋ ਜਿਹੜਾ ਰਿਸ਼ਵਤ ਲੈਂਦਾ।
ਭਾਜੀ, ਵੀਡੀਓ ਸ਼ਰੇਆਮ ਕੋਈ ਫੜਦਾ ਵੀ ਰਿਸ਼ਵਤ?
ਹੂੰ ਹੂੰ
ਕੋਈ ਰਿਸ਼ਵਤ ਸ਼ਰੇਆਮ ਨਹੀਂ ਫੜਦਾ, ਕੋਈ ਰਿਸ਼ਵਤ ਸ਼ਰੇਆਮ ਨਹੀਂ ਫੜਦਾ। ਆ ਇੰਨੇ ਤੁਹਾਡੇ ਟੀਵੀ ਤੇ ਫੋਨ।
ਤੁਹਾਨੂੰ ਸਵਾਲ ਕਰਨ ਦਾ ਹੱਕ ਹੈਗਾ, ਤੁਸੀਂ ਪੁੱਛ ਸਕਦੇ ਹੋ, ਵੀਡੀਓ ਬਣਾ ਸਕਦੇ ਹੋ।
ਭਾਜੀ, ਮੇਰੀ ਗੱਲ ਸੁਣੋ, ਮਾੜੇ ਬੰਦੇ ਸੁਣਾਈ ਕੋਈ ਨਹੀਂ,
ਹੂੰ ਹੂੰ
ਮਾੜੇ ਬੰਦੇ ਦੀ ਕੋਈ ਸੁਣਾਈ ਨਹੀਂ ਹੈਗੀ।
ਹੂੰ
ਇੱਥੇ ਮਰਜ਼ੀ ਜਿਸ ਮਰਜ਼ੀ ਲੈਵਲ ਤੇ ਚੱਲ ਜਾਓ। ਸਾਨੂੰ ਅੱਜ ਦੇ ਨਹੀਂ ਤੁਹਾਨੂੰ ਦੱਸਣਾ, ਅਸੀਂ ਇਹੋ ਕੰਮ ਕਰਦੇ, ਸਾਡੀ ਜ਼ਿੰਦਗੀ ਲੰਘ ਚੱਲੀ ਆ।
ਫਿਰ ਹੁਣ ਚੌਵੀ ਮਿਸ਼ਨ ਸਰਕਾਰ ਲੋਕ ਤਿਆਰ ਕਰ ਰਹੇ ਨੇ, ਕੀ ਚੌਵੀ ਮਿਸ਼ਨ ਕੀ ਹੋਣਾ ਚਾਹੀਦਾ, ਕਿਹੜੇ ਐਮਪੀ ਜਿੱਤਣੇ ਚਾਹੀਦੇ ਆ ਫਿਰ? ਇੱਥੇ ਤਾਂ ਕਾਂਗਰਸ ਦਾ ਔਜਲਾ ਸਾਹਿਬ ਹੈਗੇ ਆ।
ਭਾਜੀ ਆਪਾਂ ਭਾਜੀ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਤਾਂ ਜਿੰਨੀਆਂ ਸਰਕਾਰਾਂ ਵੇਖੀਆਂ, ਸਾਨੂੰ ਤਾਂ ਇਹੋ ਕੁਛ ਹੀ ਲੱਭਦਾ ਰਿਹਾ ਅਜੇ ਤੱਕ।
ਹੂੰ ਹੂੰ ਤਾਂ।
ਅੱਜ ਦੇ ਗੱਡੀ ਨਹੀਂ ਚਲਾਉਂਦੇ, ਸਿੱਧੀ ਗੱਲ ਹੈਗੀ ਜੀ।